ਥਰਮਲ ਪਲਾਂਟ ਜਿਹੜਾ ਖਰੀਦੇ ਆ ਮੈਨੂੰ ਐ ਲੱਗਦਾ ਵੀ ਇਹ ਜਿਹੜੇ ਆਮ ਆਦੀ ਪਾਰਟੀ ਵਾਲੇ ਇਹ ਕਿਤੇ ਪਹਿਲਾਂ ਕਬਾੜੀ ਦਾ ਵਪਾਰ ਤਾਂ ਨਹੀਂ ਕਰਦੇ ਰਹੇ ਬਿਲਕੁਲ ਕਬਾੜ ਹੋਇਆ ਹੋਇਆ ਥਰਮਲ ਪਲਾਂਟ ਜਿਹਦਾ ਕੰਪਨੀ ਦਾ ਦੁਆਲਾ ਨਿਕਲਿਆ ਹੋਇਆ ਹੈ ਪਿਛਲੇ ਸਾਲਾਂ ਦੇ ਵਿੱਚ ਉਹ ਆਪਣੀਆਂ ਕਿਸ਼ਤਾਂ ਨਹੀਂ ਦੇ ਸਕੇ ਅਰ ਤੁਹਾਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਇਹ ਜਿਹੜਾ ਥਰਮਲ ਪਲਾਂਟ ਹੈ ਇਹਦੇ ਤੋਂ ਸਭ ਤੋਂ ਮਹਿੰਗੀ ਬਿਜਲੀ ਪੰਜਾਬ ਸਰਕਾਰ ਖਰੀਦੀ ਸੀ ਸਭ ਤੋਂ ਮਹਿੰਗੀ ਬਿਜਲੀ ਖਰੀਦਣ ਵਾਲਾ ਵੀ ਦਿਵਾਲੀਆ ਨਿਕਲ ਗਿਆ ਫੇਰ ਵੀ ਇਹਨਾਂ ਦਾ ਇਹਦੀ ਜਿਹੜੀ ਮਸ਼ੀਨਰੀ ਉਹ ਸਹੀ ਨਹੀਂ ਹੈ ਇਹ ਪਹਿਲੇ ਦਿਨ ਤੋਂ ਹੀ ਸਹੀ ਨਹੀਂ ਚੱਲਿਆ ਤੇ ਸਾਡਾ ਮੁੱਖ ਮੰਤਰੀ ਕਹਿ ਰਿਹਾ ਕਿ ਮੈਂ ਬਿਲਕੁਲ ਖਤਮ ਹੋਇਆ ਹੋਇਆ ਫੇਲ ਹੋਇਆ ਹੋਇਆ ਕਾਰਖਾਨਾ ਖਰੀਦ ਕੇ ਸਰਕਾਰ ਨੂੰ ਦੇਖ ਰਿਹਾ ਕਿੱਥੇ ਮੈਂ ਬੜੀ ਉਪਲਬਧ ਕੀਤੀ ਕਿਹੜਾ ਸਿਆਣਾ ਬੰਦਾ ਜਿਹੜੀ ਚੀਜ਼ ਦਾ ਦੁਆਰਾ ਨਿਕਿਆ ਹੋਵੇ ਉਸ ਨੂੰ ਖਰੀਦਦਾ ਕਿਹੜਾ ਸਿਆਣਾ ਬੰਦਾ ਉਸ ਫੈਕਟਰੀ ਨੂੰ ਖਰੀਦਦਾ ਜਿਹੜੀ ਖਤਮ ਹੋ ਚੁੱਕੀ ਹੋਵੇ ਇੱਕ ਬਾੜੀਏ ਮੈਂ ਤਾਂ ਹੈਰਾਨ ਐ ਨਾ ਤੇ ਪੰਜਾਬ ਦੀ ਅਰਥ ਵਿਵਸਥਾ ਨੂੰ ਕਿਸ ਤਰੀਕੇ ਨਾਲ ਵਿਗਾੜ ਰਹੇ ਐ ਇੰਨੇ ਪੈਸੇ ਦੇ ਨਾਲ ਇਹਦੇ ਨਾਲੋਂ ਦੁੱਗਣੀ ਬਿਜਲੀ ਬਣਾਉਣ ਵਾਲਾ ਸੋਲਰ ਪਲਾਂਟ ਲੱਗ ਦੱਸ ਸਕਦਾ ਐ ਇੰਨੇ ਪੈਸੇ ਦੇ ਨਾਲ ਤੁਸੀਂ ਸਸਤੀ ਬਿਜਲੀ ਖਰੀਦ ਸਕਦੇ ਹੋ ਐਸੀ ਕਿਆ ਕਰਿਆ ਐਸੀ ਐਸੇ ਥਰਮਲ ਪਲਾਂਟ ਦੇ ਜਿਹੜੇ ਸਮਝੌਤੇ ਉਹ ਰੱਦ ਕਰਤੇ ਸੀ ਅਸੈਂਬਲੀ ਦੇ ਵਿੱਚ ਤੇ ਇਹਨਾਂ ਨੇ ਉਹ ਸਮਝੌਤੇ ਆ ਨੂੰ ਰੱਦ ਕਰਾਉਣ ਵਾਲੀ ਫਾਈਲ ਨੂੰ ਅੱਗੇ ਚਲਾਉਣ ਦੀ ਬਜਾਏ ਉਹ ਕਵਾੜੇ ਖਰੀਦ ਲਿਆ ਇਹਨਾਂ ਦਾ ਜਦ ਸਰਕਾਰ ਸੀ ਜਿਆਦੇ ਕਹਿੰਦੇ ਸੀ ਅਸੀਂ ਸਮਝੌਤੇ ਰੱਦ ਕਰਾਂਗੇ ਉਹ ਗੱਲ ਕਿੱਥੇ ਗਈ ਇਹ ਮਰਿਆ ਹੋਇਆ ਸੱਪ ਪੰਜਾਬ ਦੇ ਗਲ ਚ ਪਾਤਾ ਇਹਨਾਂ ਨੇ ਤਾਂ ਚਲੇ ਜਾਣਾ ਪੰਜਾਬ ਤੇ ਇਸ ਗੱਲ ਨੂੰ ਭੁਗਤੇਗਾ ਸੋ ਇਹ ਇੱਕ ਬਹੁਤ ਹੀ ਮੰਦਪਾਗੀ ਘਟਨਾ ਹੋਈ ਹੈ ਔਰ ਪਹਿਲੇ ਹੀ ਪੰਜਾਬ ਅਰਥਵਿਵਸਥਾ ਦੇ ਜਿਹੜੀ ਉਹ ਨਿੱਗੜ ਦੀ ਜਾ ਰਹੀ ਹੈ ਪੈਨਸ਼ਨਾਂ ਅਧੀਆਂ-ਅਧੀਆਂ ਦੇਣ ਲੱਗੇ ਆ ਬਿਜਲੀ ਦੇ ਕਰਮਚਾਰੀਆਂ ਨੂੰ ਪਿਛਲੀ ਤਨਖਾਹ ਪਹਿਲਾਂ ਅੱਧੀ ਮਿਲੀ ਦੂਸਰੀ ਬਾਅਦ ਚ ਅੱਧੀ ਜਾਰੀ ਕਰ ਰਹੇ ਹੈ ਇਹ ਲੰਗੜੀ ਤਾਂ ਪਹਿਲਾਂ ਹੀ ਹੋ ਗਈ ਹੈ ਸਰਕਾਰ ਤੇ ਹੁਣ ਇਹਨਾਂ ਨੇ ਪੰਜਾਬ ਨੂੰ ਡੋਬਣਾ ਇਹ ਬਿਲਕੁਲ ਗਲਤ ਕਰ ਰਹੇ ਹੈ ਇਹ ਥਰਮਲ ਪਲਾਂਟ ਜਿਹੜਾ ਖਰੀਦੇ ਆ ਮੈਨੂੰ ਐ ਲੱਗਦਾ ਵੀ ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ ਇਹ ਕਿਤੇ ਪਹਿਲਾਂ ਕਬਾੜੀਆ ਦਾ ਵਪਾਰ ਤਾਂ ਨਹੀਂ ਕਰਦੇ ਰਹੇ ਬਿਲਕੁਲ ਕਬਾੜ ਹੋਇਆ ਹੋਇਆ ਥਰਮਲ ਪਲਾਂਟ ਜਿਹਦਾ ਕੰਪਨੀ ਦਾ ਦਿਵਾਲਾ ਨਿਕਲਿਆ ਹੋਇਆ ਹੈ ਪਿਛਲੇ ਸਾਲਾਂ ਦੇ ਵਿੱਚ ਉਹ ਆਪਣੀਆਂ ਕਿਸ਼ਤਾਂ ਨਹੀਂ ਦੇ ਸਕੇ ਅਰ ਤੁਹਾਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਇਹ ਜਿਹੜਾ ਥਰਮਲ ਪਲਾਂਟ ਹੈ ਇਹਦੇ ਤੋਂ ਸਭ ਤੋਂ ਮਹਿੰਗੀ ਬਿਜਲੀ ਪੰਜਾਬ ਸਰਕਾਰ ਖਰੀਦੀ ਸੀ ਸਭ ਤੋਂ ਮਹਿੰਗੀ ਬਿਜਲੀ ਖਰੀਦਣ ਵਾਲਾ ਵੀ ਦਿਵਾਲੀਆ ਨਿਕਲ ਗਿਆ ਫੇਰ ਵੀ ਇਹਨਾਂ ਦਾ ਇਹਦੀ ਜਿਹੜੀ ਮਸ਼ੀਨਰੀ ਉਹ ਸਹੀ ਨਹੀਂ ਹੈ ਇਹ ਪਹਿਲੇ ਦਿਨ ਤੋਂ ਹੀ ਸਹੀ ਨਹੀਂ ਚੱਲਿਆ ਤੇ ਸਾਡਾ ਮੁੱਖ ਮੰਤਰੀ ਕਹਿ ਰਿਹਾ ਕਿ ਮੈਂ ਬਿਲਕੁਲ ਖਤਮ ਹੋਇਆ ਹੋਇਆ ਫੇਲ ਹੋਇਆ ਹੋਇਆ کارਖਾਨਾ ਖਰੀਦ ਕੇ ਸਰਕਾਰ ਨੂੰ ਦੇਖ ਰਿਹਾ ਕਿੱਥੇ ਮੈਂ ਬੜੀ ਉਪਲਬਧ ਕੀਤੀ ਕਿਹੜਾ ਸਿਆਣਾ ਬੰਦਾ ਜਿਹੜੀ ਚੀਜ਼ ਦਾ ਦੁਆਰਾ ਨਿਕਿਆ ਹੋਵੇ ਉਸ ਨੂੰ ਖਰੀਦਦਾ ਕਿਹੜਾ ਸਿਆਣਾ ਬੰਦਾ ਉਸ ਫੈਕਟਰੀ ਨੂੰ ਖਰੀਦਦਾ ਜਿਹੜੀ ਖਤਮ ਹੋ ਚੁੱਕੀ ਹੋਵੇ ਇੱਕ ਬਾੜੀਏ ਮੈਂ ਤਾਂ ਹਰਾਣਾ ਹੀ ਨਾ ਤੇ ਪੰਜਾਬ ਦੀ ਅਰਥ ਵਿਵਸਥਾ ਨੂੰ ਕਿਸ ਤਰੀਕੇ ਨਾਲ ਵਿਗਾੜ ਰਿਹਾ ਹੈ ਇੰਨੇ ਪੈਸੇ ਦੇ ਨਾਲ ਇਹਦੇ ਨਾਲੋਂ ਦੁੱਗਣੀ ਬਿਜਲੀ ਬਣਾਉਣ ਵਾਲਾ ਸੋਲਰ ਪਲਾਂਟ ਲੱਗ ਦੱਸ ਸਕਦਾ ਹੈ। ਇੰਨੇ ਪੈਸੇ ਦੇ ਨਾਲ ਤੁਸੀਂ ਸਸਤੀ ਬਿਜਲੀ ਖਰੀਦ ਸਕਦੇ ਹੋ। ਐਸੀ ਕਿਆ ਕਰਿਆ? ਐਸੀ ਐਸੇ ਥਰਮਲ ਪਲਾਂਟ ਦੇ ਜਿਹੜੇ ਸਮਝੌਤੇ ਉਹ ਰੱਦ ਕਰਤੇ ਸੀ ਅਸੈਂਬਲੀ ਦੇ ਵਿੱਚ ਤੇ ਇਹਨਾਂ ਨੇ ਉਹ ਸਮਝੌਤੇਆਂ ਨੂੰ ਰੱਦ ਕਰਾਉਣ ਵਾਲੀ ਫਾਈਲ ਨੂੰ ਅੱਗੇ ਚਲਾਉਣ ਦੀ ਬਜਾਏ ਉਹ ਕਵਾੜੇ ਖਰੀਦ ਲਿਆ। ਇਨਾਦਾ ਜਦ ਸਰਕਾਰ ਸੀ ਜਿਆਦੇ ਕਹਿੰਦੇ ਸੀ ਅਸੀਂ ਸਮਝੌਤੇ ਰੱਦ ਕਰਾਂਗੇ ਉਹ ਗੱਲ ਕਿੱਥੇ ਗਈ ਇਹ ਮਰਿਆ ਹੋਇਆ ਸੱਪ ਪੰਜਾਬ ਦੇ ਗਲ ਚ ਪਾਟਾ ਹੈ ਇਹਨਾਂ ਨੇ ਤਾਂ ਚਲੇ ਜਾਣਾ ਪੰਜਾਬ ਤੇ ਇਸ ਗੱਲ ਨੂੰ ਭੁਗਤੇਗਾ ਸੋ ਇੱਕ ਬਹੁਤ ਹੀ ਮੰਦਪਾਗੀ ਘਟਨਾ ਹੋਈ ਹੈ ਔਰ ਪਹਿਲਾਂ ਹੀ ਪੰਜਾਬ ਅਰਥ ਵਿਵਸਥਾ ਦੇ ਜਿਹੜੀ ਆ ਨਿੱਗਰਦੀ ਜਾ ਰਹੀ ਹੈ ਪੈਨਸ਼ਨਾਂ ਅਧੀਆਂ-ਅਧੀਆਂ ਦੇਣ ਲੱਗੇ ਆ ਬਿਜਲੀ ਦੇ ਕਰਮਚਾਰੀਆਂ ਨੂੰ ਪਿਛਲੀ ਤਨਖਾਹ ਪਹਿਲਾਂ ਅੱਧੀ ਮਿਲੀ ਦੂਸਰੀ ਬਾਅਦ ਚ ਅੱਧੀ ਜਾਰੀ ਕਰ ਰਹੇ ਆ ਇਹ ਲੰਗੜੀ ਤਾਂ ਪਹਿਲਾਂ ਹੀ ਹੋ ਗਈ ਆ ਸਰਕਾਰ ਤੇ ਹੁਣ ਇਹਨਾਂ ਨੇ ਪੰਜਾਬ ਨੂੰ ਡੋਬਣਾ ਇਹ ਬਿਲਕੁਲ ਗਲਤ ਕਰ ਰਹੇ